ਜੀ, Patiala di Kitchen 'ਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਲੱਗੇ ਹਾਂ ਜੀ ਆਪਾਂ ਕੱਚੇ ਅੰਬਾਂ ਤੋਂ ਆਮ ਪੰਨਾ ਬਣਾਉਣ। ਪਾਣੀ ਰੱਖ ਲਿਆ ਆਪਾਂ ਨੇ ਗੈਸ ਤੇ ਥੋੜ੍ਹਾ ਜਿਹਾ, ਉਹਦੇ ਵਿੱਚ ਆਪਾਂ ਅੰਬ ਜਿਹੜੇ ਆ ਬਿਨਾਂ ਛਿੱਲੇ ਤੋਂ ਹੀ ਬੋਇਲ ਕਰ ਲਾਂਗੇ। ਆਪਾਂ ਨੇ ਇਹਨੂੰ ਬੋਇਲ ਕਰਨਾ ਹੈ। ਜਦੋਂ ਉਬਾਲ ਆ ਜਾਏਗਾ, ਉਸ ਟਾਈਮ ਆਪਾਂ ਗੈਸ ਬੰਦ ਕਰਾਂਗੇ। ਲਓ ਜੀ, ਆਪਾਂ ਕਰਦੇ ਹਾਂ ਜੀ ਅੰਬ ਚੈੱਕ। ਬਿਲਕੁਲ ਪੱਕ ਗਏ ਆ, ਪੱਕ ਗਏ ਆ ਜੀ। ਤੇ ਹੁਣ ਆਪਾਂ ਇਹਨਾਂ ਨੂੰ ਇੱਧਰ ਪਲੇਟ ਵਿੱਚ ਕੱਢ ਲਾਂਗੇ। ਸਾਰੇ ਅੰਬਾਂ ਨੂੰ ਪਲੇਟ ਵਿੱਚ ਕੱਢ ਕੇ ਇਹਨਾਂ ਨੂੰ ਆਪਾਂ ਕਰਾਂਗੇ ਜੀ ਠੰਡੇ। ਸਾਰੇ ਅੰਬ ਬੋਇਲ ਕਰਨ ਤੋਂ ਬਾਅਦ ਆਪਾਂ ਨੇ ਪਲੇਟ ਵਿੱਚ ਕੱਢ ਲਏ ਤੇ ਜਿਹੜੇ ਕੱਚੇ ਅੰਬ ਵਿੱਚ ਗਰਮੈਸ਼ ਹੁੰਦੀ ਹੈ, ਉਹ ਆਪਾਂ ਤਾਂ ਹੀ ਬੋਇਲ ਕੀਤੇ ਆ। ਇਹ ਪਾਣੀ ਨਿਕਲ ਗਿਆ ਗਰਮੈਸ਼ ਵਾਲਾ। ਤੇ ਹੁਣ ਆਪਾਂ ਇਹਨਾਂ ਦਾ ਬਣਾਵਾਂਗੇ ਜੀ ਆਮ ਪੰਨਾ। ਠੰਡੇ ਹੋਣ ਤੱਕ ਵੇਟ ਕਰਾਂਗੇ। ਬੋਇਲ ਹੋ ਗਏ। ਹੁਣ ਆਪਾਂ ਇਹਨਾਂ ਦਾ ਛਿਲਕਾ ਜਿਹੜਾ ਉਹ ਕੱਢ ਦਾਂਗੇ ਸਾਈਡ ਤੇ, ਤੇ ਗੁੱਦ ਜਿਹੜੀ ਹੈ ਉਹ ਕੱਢ ਲਾਂਗੇ। ਪਲਪ ਜਿਹੜੀ ਹੈ ਇਸ ਤਰ੍ਹਾਂ ਆਪਾਂ ਕੱਢ ਲਾਂਗੇ ਤਾਂ ਕਿ ਆਪਾਂ ਇਹਨਾਂ ਦਾ ਜਿਹੜਾ ਆਮ ਪੰਨਾ ਬਣਾ ਸਕੀਏ। ਇਸ ਤਰ੍ਹਾਂ ਆਪਾਂ ਸਾਰੇ ਅੰਬ ਕਰ ਲਾਂਗੇ ਜੀ ਤਿਆਰ। ਲਓ ਜੀ, ਅੰਬਾਂ ਦਾ ਛਿਲਕਾ ਉਤਾਰ ਕੇ ਆਪਾਂ ਨੇ ਪਲਪ ਕੱਢ ਲਈ ਹੈ ਤੇ ਹੁਣ ਆਪਾਂ ਇਹਨੂੰ ਇਸ ਮਿਕਸੀ ਜਾਰ ਵਿੱਚ ਪਾ ਕੇ ਗ੍ਰਾਈਂਡ ਕਰਾਂਗੇ। ਲਓ ਜੀ, ਅੰਬ ਦੇ ਪੇਸਟ ਵਿੱਚ ਪਾਵਾਂਗੇ ਜੀ ਆਪਾਂ ਪੁਦੀਨਾ ਤੇ ਪਾਵਾਂਗੇ ਦੇਸੀ ਖੰਡ। ਤੁਸੀਂ ਸ਼ੱਕਰ ਵੀ ਪਾ ਸਕਦੇ ਆ। ਹੁਣ ਆਪਾਂ ਇਹਨੂੰ ਦੁਬਾਰੇ ਫੇਰ ਮੈਲਟ ਕਰਾਂਗੇ। ਲਓ ਜੀ, ਸਾਰਾ ਕੁਝ ਮੈਲਟ ਹੋ ਗਿਆ। ਹੁਣ ਆਪਾਂ ਇਹਨੂੰ ਇਹਦੇ ਵਿੱਚ ਕੱਢਾਂਗੇ। ਹੁਣ ਆਪਾਂ ਇਹਨੂੰ ਸਾਰੇ ਪੇਸਟ ਨੂੰ ਇੱਕ ਬਾਉਲ ਵਿੱਚ ਕੱਢ ਲਾਂਗੇ ਜਾਂ ਕਿਸੇ ਜੱਗ ਵਿੱਚ ਪਾ ਲੈਂਦੇ ਆ ਜਾਂ ਬਾਉਲ ਵਿੱਚ ਪਾ ਲਓ। ਤੇ ਹੁਣ ਆਪਾਂ ਕਰਾਂਗੇ ਜੀ ਪਾਣੀ ਮਿਕਸ, ਜਿੰਨਾ ਕੁ ਪਤਲਾ ਆਪਾਂ ਨੂੰ ਚਾਹੀਦਾ। ਇਹਨੂੰ ਚੰਗੀ ਤਰ੍ਹਾਂ ਕਰਾਂਗੇ ਜੀ ਮਿਕਸ। ਤੇ ਸੌਂਫ ਦਾ ਆਪਾਂ ਨੇ ਕੁੱਟ ਕੇ ਜਿਹੜਾ ਪਾਊਡਰ ਬਣਾ ਲਿਆ, ਉਹ ਪਾ ਲਾਂਗੇ ਚੁਟਕੀ ਕੁ। ਥੋੜ੍ਹੀ ਜਿਹੀ ਕਾਲੀ ਮਿਰਚ ਫਲੇਵਰ ਲਈ ਤੇ ਥੋੜ੍ਹਾ ਜਿਹਾ ਕੁ ਪਾਵਾਂਗੇ ਕਾਲਾ ਲੂਣ ਤੇ ਇਹਨੂੰ ਮਿਕਸ ਕਰਾਂਗੇ ਚੰਗੀ ਤਰ੍ਹਾਂ। ਲਓ ਜੀ, ਆਮ ਪੰਨਾ ਹੋ ਗਿਆ ਤਿਆਰ। ਆਪਾਂ ਨੇ ਵੀ ਇਹਦੇ ਵਿੱਚ ਭੁੱਜਿਆ ਹੋਇਆ ਜੀਰਾ ਤੇ ਸੌਂਫ ਦਾ ਪਾਊਡਰ ਪਾਇਆ, ਕਾਲੀ ਮਿਰਚ ਤੇ ਕਾਲਾ ਨਮਕ ਪਾਇਆ। ਤੇ ਹੁਣ ਆਪਾਂ ਕਰਾਂਗੇ ਜੀ ਸਰਵ। ਬਹੁਤ ਵਧੀਆ ਠੰਡੀ ਤਸੀਰ ਵਾਲਾ ਸਕੈਸ਼ ਜੂਸ ਬਣ ਗਿਆ। ਇਹ ਹਾਜ਼ਮੇਦਾਰ ਵੀ ਹੁੰਦਾ ਏ। ਆਪਾਂ ਨੇ ਪੁਦੀਨਾ ਵੀ ਪਾਇਆ ਵਿੱਚ ਫਲੇਵਰ ਲਈ।
ਬੂੰਦੀ ਨਾਲ ਸਰਵ ਕਰਾਂਗੇ। ਬਹੁਤ ਵਧੀਆ ਖੱਟਾ ਮਿੱਠਾ ਚਟਪਟਾ ਟੇਸਟ ਬਣਦਾ ਏ। ਇੰਨੀ ਕੁ ਰੈਸਪੀ ਸੀ ਜੀ ਮੇਰੀ। ਅਗਰ ਤੁਹਾਨੂੰ ਵਧੀਆ ਲੱਗੀ, ਅੱਗੇ ਸ਼ੇਅਰ ਜ਼ਰੂਰ ਕਰਨਾ, ਕਮੈਂਟ ਜ਼ਰੂਰ ਕਰਨਾ, ਤੁਸੀਂ ਜ਼ਰੂਰ ਟਰਾਈ ਕਰਕੇ ਦੇਖਣਾ ਜੀ। ਇੰਨੀ ਕੁ ਵੀਡੀਓ ਸੀ ਜੀ, ਅਗਲੀ ਵੀਡੀਓ 'ਚ ਮਿਲਾਂਗੇ ਜੀ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।